ਸਰ, ਅੱਜ ਰੱਖੜੀ ਦਾ ਤਿਉਹਾਰ ਹੈ ਤੇ ਭੈਣਾਂ ਜਿਹੜੀਆਂ ਨੇ ਆਪਣੇ ਭਰਾਵਾਂ ਨੂੰ ਮਿਲਣ ਆ ਰਹੀਆਂ ਨੇ। ਸਰ, ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਸੈਂਟਰਲ ਜੇਲ੍ਹ ਦੇ ਵਿੱਚ ਕੀਤੇ ਗਏ?
ਅੱਜ ਪੰਜਾਬ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਕੀਤੀਆਂ ਸੀ ਵੀ ਇਹਨਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਜਾਣ, ਜਿਹੜੇ ਕਿ ਅਸੀਂ ਪ੍ਰਬੰਧ ਕੀਤੇ ਆ। ਇਹਨਾਂ ਦਾ ਮਠਿਆਈ ਦਾ ਪ੍ਰਬੰਧ, ਰੱਖੜੀ ਦਾ, ਡਿਉਢੀ ਦੇ ਵਿੱਚ ਸਪੈਸ਼ਲ ਭੈਣਾਂ ਜਿਹੜੀਆਂ ਆਈਆਂ ਆਵਦੇ ਭਰਾਵਾਂ ਨੂੰ ਰੱਖੜੀ ਬੰਨ੍ਹ ਰਹੀਆਂ।
ਸਰ, ਅ, ਜੇਕਰ ਗੱਲ ਕਰੀਏ ਜਿਹੜੇ ਕੈਦੀ ਨੇ ਅੰਦਰ ਟੋਟਲ ਕਿੰਨੇ ਨੇ ਤੇ ਅੱਜ ਕਿੰਨਿਆਂ ਨੂੰ ਇੱਥੇ ਮੁਲਾਕਾਤ ਕਰਨ ਦਾ ਮੌਕਾ ਮਿਲਿਆ?
ਚੁਤਾਲੀ ਸੌ ਦੀ ਮੁਲਾਕਾਤ, ਜਿੰਨੀ ਵੀ ਮੁਲਾਕਾਤ ਆਵੇਗੀ ਅੱਜ ਕਰਾਈ ਜਾਵੇਗੀ।
ਹੂੰ
ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੇ ਕੋਈ ਉਸ ਤੋਂ ਵੀ ਕੋਈ ਡੇਟ ਦਾ ਮੁਲਾਕਾਤ ਕਰਾ ਕੇ ਭੇਜਿਆ ਜਾਏਗਾ।
ਅਸੀਂ ਦੇਖ ਰਹੇ ਹਾਂ ਬਾਹਰ ਸਟਾਲ ਵੀ ਲੱਗੇ ਹੋਏ ਨੇ ਮਠਾਈ ਵਗੈਰਾ ਦੇ, ਰੱਖੜੀ ਦੇ ਵੀ, ਤਾਂ ਸਾਰੇ ਪ੍ਰਬੰਧ ਅ, ਜੇਲ੍ਹ ਵੱਲੋਂ ਹੀ ਕਰਵਾਏ ਗਏ?
ਹਾਂਜੀ, ਸਾਰੇ ਅਸੀਂ ਪ੍ਰਬੰਧ ਸਾਡੇ ਵੱਲੋਂ ਪ੍ਰਬੰਧ ਕੀਤੇ ਗਏ ਸਾਰੇ।
ਜੀ।
ਜਿਹੜੇ ਕੋਈ ਮਠਿਆਈ ਨਹੀਂ ਲੈ ਕੇ ਆ ਸਕਦੇ, ਉਹ ਅਸੀਂ ਵੈਲਫੇਅਰ 'ਚ ਉਹਨਾਂ ਨੂੰ ਮਠਿਆਈ ਵੱਲੋਂ ਦਿੱਤੀ ਜਾ ਰਹੀ।
ਵੀਰੇ, ਕਿਹੋ ਜਿਹਾ ਲੱਗ ਰਿਹਾ ਭੈਣ ਨੂੰ ਮਿਲ ਕੇ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਟਾਈਮ ਬਾਅਦ ਮਿਲ ਰਹੇ ਹੋ ਅੱਜ?
ਮੈਂ ਸਾਲ ਬਾਅਦ ਮਿਲ ਰਿਹਾ ਆ।
ਸਾਲ ਬਾਅਦ ਉਡੀਕ ਰਹਿੰਦੀ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਭੈਣੇ, ਰੱਖੜੀ ਦੇ ਮੌਕੇ ਤੇ ਆਏ ਹੋ ਇੱਥੇ ਰੱਖੜੀ ਬੰਨ੍ਹਣ, ਕਿਹੋ ਜਿਹਾ ਲੱਗ ਰਿਹਾ?
ਬਸ ਵੀਰੇ, ਲੱਗਣਾ ਕੀ ਹੈ, ਤਾਂ ਇੱਕ ਮਜਬੂਰੀ ਆ, ਮਜਬੂਰੀਆਂ ਨੇ ਇਹ ਕਾਹਦੀਆਂ ਰੱਖੜੀਆਂ ਨੇ, ਬਸ ਕੀ ਕਰਿਆ ਜਾਵੇ, ਸਮਾਂ ਹੀ।
ਕਿੰਨੇ ਸਮੇਂ ਬਾਅਦ ਮਿਲੇ ਹੋ ਅੱਜ ਭਰਾ ਨੂੰ ਇਸ ਤਰੀਕੇ?
ਗਿਆਰਾਂ ਤਰੀਕ ਨੂੰ ਮਹੀਨਾ ਹੋ ਜਾਣਾ।
ਗਿਆਰਾਂ ਤਰੀਕ। ਤੋਹਫਾ ਤਾਂ ਵੀਰ ਹਾਲੇ ਇਸ ਟਾਈਮ ਕੁਝ ਨਹੀਂ ਦੇ ਸਕਦਾ, ਪਰ ਕੀ ਇਸ ਵਾਰੀ ਵਚਨ ਲੈ ਰਹੇ ਹੋ ਭਰਾ ਦੇ ਕੋਲੋਂ? ਕਿਉਂਕਿ ਇੱਥੇ ਜਦੋਂ ਪਹੁੰਚਦੇ ਹੋ ਭਰਾ ਵੀ ਅੱਖਾਂ ਨਮ ਹੁੰਦੀਆਂ ਨੇ।
ਵੀਰੇ ਬਸ ਅਸੀਂ ਤਾਂ ਹੀ ਲੈਣੇ, ਪਰਮਾਤਮਾ ਤੰਦਰੁਸਤ ਆਪਣੇ ਘਰੇ ਆਵੇ, ਛੇਤੀ ਤੋਂ ਛੇਤੀ ਸਾਡੇ ਕੋਲ ਆਵੇ।
ਅਰੇ ਭਰਾ ਹਲੇ ਕੋਈ ਤੋਹਫਾ ਤਾਂ ਨਹੀਂ ਦੇ ਸਕਦਾ ਜੇ ਐਸੀ ਐਸੀ ਸਿਚੁਏਸ਼ਨ ਤੇ ਹੈ, ਤੇ ਇਸ ਤੋਂ ਵਾਅਦਾ ਕੀ ਲਿਆ ਵੀ ਕਦੋਂ?
ਬਸ ਇਹੀ ਕਹਿੰਨੀ ਆ, ਪ੍ਰਮਾਤਮਾ ਕਰੇ ਤੇ ਜਲਦੀ ਘਰੇ ਆ ਜਾਵੇ, ਬਸ ਹੋਰ ਕੁਛ ਨਹੀਂ ਚਾਹੀਦਾ।
ਹੂੰ ਉਡੀਕ ਇਸ ਗੱਲ ਦੀ ਹੈ।
ਹਾਂਜੀ।
ਅੱਜ ਦਾ ਜਿਹੜਾ ਦਿਨ ਹੈ ਰੱਖੜੀ ਦਾ ਦਿਨ ਹੈ ਤੇ ਭੈਣਾਂ ਨੂੰ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਉਡੀਕ ਹੁੰਦੀ ਹੈ ਇਸ ਦਿਨ ਦੀ ਵੀ ਕਦੋਂ ਅਸੀਂ ਆਪਣੇ ਵੀਰ ਦੇ ਗੁੱਟ ਉੱਤੇ ਜਿਹੜੀ ਕਿ ਸੋਹਣੀ ਸੋਹਣੀ ਰੱਖੜੀ ਬੰਨਾਂਗੇ। ਤਾਂ ਉਸੇ ਦੇ ਚੱਲਦੇ ਹੋਏ ਤੁਹਾਨੂੰ ਲੁਧਿਆਣਾ ਦੀ ਸੈਂਟਰਲ ਜੇਲ੍ਹ ਜਿਹੜਾ ਕਿ ਲੈ ਕੇ ਪਹੁੰਚੇ ਹਾਂ, ਜਿੱਥੇ ਭੈਣਾਂ ਉਡੀਕ ਕਰ ਰਹੀਆਂ ਨੇ ਵੀ ਕਦੋਂ ਉਹਨਾਂ ਦੀ ਵਾਰੀ ਆਏਗੀ ਤਾਂ ਜਿਹੜੀ ਉਹਨਾਂ ਦੇ ਵੀਰ ਹੈ ਜਿਹੜੇ ਅ, ਅੰਦਰ ਨੇ ਉਹਨਾਂ ਦੇ ਕਦੋਂ ਜਿਹੜੀ ਕੀ ਹੈ ਗੁੱਟ ਉੱਤੇ ਸੋਹਣੀਆਂ ਸੋਹਣੀਆਂ ਜਿਹੜੀਆਂ ਨੇ ਉਹ ਰੱਖੜੀਆਂ ਸਜਾਉਣਗੀਆਂ। ਤਾਂ ਜੇਕਰ ਅ, ਗੱਲ ਕਰ ਲਈਏ ਇਸ ਤਿਉਹਾਰ ਦੀ ਤਾਂ ਇਹ ਤਿਉਹਾਰ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕੀ ਹੈ ਇਮੋਸ਼ਨਲ ਸੈਂਟੀਮੈਂਟਲਸ ਨਾਲ ਜੁੜਿਆ ਹੋਇਆ, ਕਾਫੀ ਜ਼ਿਆਦਾ ਪਿਆਰ ਦਾ ਜਿਹੜਾ ਕੀ ਹੈ ਤਿਉਹਾਰ ਹੈ ਮੰਨਿਆ ਜਾਂਦਾ ਹੈ। ਤਾਂ ਉਸੇ ਦਾ ਪਿਆਰ ਜਿਹੜਾ ਕੀ ਹੈ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਵੀ ਕਿਸ ਤਰੀਕੇ ਨਾਲ ਜਿਹੜੀਆਂ ਨੇ ਭੈਣਾਂ ਇੱਥੇ ਗਰਮੀ ਦੇ ਵਿੱਚ ਅ, ਆਪਣੇ ਭਰਾ ਦੇ ਗੁੱਟ ਉੱਤੇ ਜਿਹੜੀ ਕੀ ਹੈ ਰੱਖੜੀ ਬੰਨ੍ਹਣ ਵਾਸਤੇ ਉਡੀਕ ਕਰ ਰਹੀਆਂ ਨੇ, ਇੱਥੇ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਅ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਅ, ਕਿਸ ਤਰੀਕੇ ਦਾ ਉਹਨਾਂ ਨੂੰ ਲੱਗ ਰਿਹਾ ਕਿ ਇੱਥੇ ਆ ਕੇ ਉਹਨਾਂ ਨੂੰ ਜਿਹੜੀ ਕੀ ਹੈ ਰੱਖੜੀ ਬੰਨ੍ਹਣੀ ਪੈ ਰਹੀ ਹੈ। ਤੇ ਅ, ਜੇਕਰ ਗੱਲ ਕਰੀਏ ਤਾਂ ਸਮਾਂ ਇਸ ਸਮੇਂ ਕੁਛ ਹਲੇ ਦਸ ਕੁ ਵਜੇ ਦੇ ਕਰੀਬ ਦਾ ਜਿਹੜਾ ਸਮਾਂ ਹੈ ਤੇ ਅ, ਲਾਈਨਾਂ ਕਾਫੀ ਜ਼ਿਆਦਾ ਇੱਥੇ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵੱਖ-ਵੱਖ ਜਗ੍ਹਾਵਾਂ ਤੋਂ ਜਿਹੜੀਆਂ ਨੇ ਐਂਟਰੀ ਜਿਹੜੀ ਕੀ ਹੈ ਇੱਥੇ ਦਿੱਤੀ ਜਾ ਰਹੀ ਹੈ। ਤੇ ਜੇਕਰ ਗੱਲ ਕਰ ਲਈਏ ਇੱਥੋਂ ਦੇ ਪ੍ਰੋਸੀਜਰ ਦੀ ਤਾਂ ਕੁਛ ਅ, ਇੱਥੇ ਨਾਮ ਜਿਹੜੇ ਨੇ ਵਾਰੀ-ਵਾਰੀ ਲਏ ਜਾਂਦੇ ਨੇ ਤੇ ਉਸ ਤੋਂ ਬਾਅਦ ਉੱਥੇ ਵਾਰੀ ਆਉਂਦੀ ਆ ਉਹਨਾਂ ਦੀ, ਤਦੋਂ ਉਸ ਤੋਂ ਬਾਅਦ ਉਹਨਾਂ ਦੇ ਗੁੱਟ ਤੇ ਜਿਹੜੀ ਕੀ ਹੈ ਰੱਖੜੀ ਬੰਨ੍ਹੀ ਜਾਂਦੀ ਹੈ। ਸਰ, ਅੱਜ ਰੱਖੜੀ ਦਾ ਤਿਉਹਾਰ ਹੈ ਤੇ ਭੈਣਾਂ ਜਿਹੜੀਆਂ ਨੇ ਆਪਣੇ ਭਰਾਵਾਂ ਨੂੰ ਮਿਲਣ ਆ ਰਹੀਆਂ ਨੇ। ਸਰ, ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਸੈਂਟਰਲ ਜੇਲ੍ਹ ਦੇ ਵਿੱਚ ਕੀਤੇ ਗਏ?
ਅੱਜ ਪੰਜਾਬ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਕੀਤੀਆਂ ਸੀ ਵੀ ਇਹਨਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਜਾਣ, ਜਿਹੜੇ ਕਿ ਅਸੀਂ ਪ੍ਰਬੰਧ ਕੀਤੇ ਆ। ਇਹਨਾਂ ਦਾ ਮਠਿਆਈ ਦਾ ਪ੍ਰਬੰਧ, ਰੱਖੜੀ ਦਾ, ਡਿਉਢੀ ਦੇ ਵਿੱਚ ਸਪੈਸ਼ਲ ਭੈਣਾਂ ਜਿਹੜੀਆਂ ਆਈਆਂ ਆਵਦੇ ਭਰਾਵਾਂ ਨੂੰ ਰੱਖੜੀ ਬੰਨ੍ਹ ਰਹੀਆਂ।
ਸਰ, ਜੇਕਰ ਗੱਲ ਕਰੀਏ ਜਿਹੜੇ ਕੈਦੀ ਨੇ ਅੰਦਰ ਟੋਟਲ ਕਿੰਨੇ ਨੇ ਤੇ ਅੱਜ ਕਿੰਨਿਆਂ ਨੂੰ ਇੱਥੇ ਮੁਲਾਕਾਤ ਕਰਨ ਦਾ ਮੌਕਾ ਮਿਲਿਆ?
ਚੁਤਾਲੀ ਸੌ ਦੀ ਮੁਲਾਕਾਤ, ਜਿੰਨੀ ਵੀ ਮੁਲਾਕਾਤ ਆਵੇਗੀ ਅੱਜ ਕਰਾਈ ਜਾਵੇਗੀ।
ਹੂੰ
ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਜੇ ਕੋਈ ਉਸ ਤੋਂ ਵੀ ਕੋਈ ਡੇਟ ਦਾ ਜੀ ਮੁਲਾਕਾਤ ਕਰਾ ਕੇ ਭੇਜਿਆ ਜਾਏਗਾ।
ਹੂੰ ਅਸੀਂ ਦੇਖ ਰਹੇ ਹਾਂ ਬਾਹਰ ਸਟਾਲ ਵੀ ਲੱਗੇ ਹੋਏ ਨੇ ਮਠਾਈ ਵਗੈਰਾ ਦੇ, ਰੱਖੜੀ ਦੇ ਵੀ, ਤਾਂ ਉਹ ਸਾਰੇ ਪ੍ਰਬੰਧ ਅ, ਜੇਲ੍ਹ ਵੱਲੋਂ ਹੀ ਕਰਵਾਏ ਗਏ?
ਹਾਂਜੀ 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 ਸਾਰੇ ਅਸੀਂ ਪ੍ਰਬੰਧ ਸਾਡੇ ਵੱਲੋਂ ਪ੍ਰਬੰਧ ਕੀਤੇ ਗਏ ਸਾਰੇ।
ਹੂੰ
ਜਿਹੜੇ ਕੋਈ ਮਠਿਆਈ ਨਹੀਂ ਲੈ ਕੇ ਆ ਸਕਦੇ, ਉਹ ਅਸੀਂ ਵੈਲਫੇਅਰ 'ਚ ਉਹਨਾਂ ਨੂੰ ਮਠਿਆਈ ਵੱਲੋਂ ਦਿੱਤੀ ਜਾ ਰਹੀ।
ਹੂੰ ਤੇ ਸਰ, ਇੱਥੇ ਕਿੰਨੇ ਸਮੇਂ ਦਾ ਜਿਹੜਾ ਕਿ ਇਹਨਾਂ ਨੂੰ ਟਾਈਮ ਮਿਲਦਾ ਪਿਆ ਕਿ ਮੁਲਾਕਾਤ?
ਠੀਕ। ਇਹਨਾਂ ਨੂੰ ਵੀਹ ਮਿੰਟ ਦੇ ਰਹੇ ਹਾਂ ਅਸੀਂ ਹਰ ਇੱਕ ਨੂੰ। ਹਾਂਜੀ ਹਾਂਜੀ ਡਿਊਟੀ ਵਿੱਚ ਮੁਲਾਕਾਤ, ਉਸ ਤੋਂ ਬਾਅਦ ਉਸ ਤੋਂ ਵੀ ਮੁਲਾਕਾਤ ਵੱਖਰੀ ਵੀ ਕਰ ਸਕਦੇ।
ਵੀਹ ਮਿੰਟ ਦੇ ਰਹੇ ਹੋ। ਤੇ ਹੂੰ ਤੇ ਸਰ, ਕਿੰਨੇ ਵਜੇ ਤੱਕ ਆ ਕੇ ਜਿਹੜੀਆਂ ਭੈਣਾਂ ਨੇ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਸਕਦੀਆਂ?
ਲਗਾਤਾਰ ਹੀ ਅੱਜ ਨੌ ਵਜੇ ਤੋਂ ਲੈ ਕੇ ਲਗਾਤਾਰ ਹੈ ਪੰਜ ਵਜੇ ਤੱਕ।
ਹੂੰ ਹੂੰ, ਤੇ ਸਰ, ਤੁਹਾਡੇ ਵੱਲੋਂ ਕੀ ਮੈਸੇਜ ਰਹਿਣਾ ਚਾਹੋਗੇ, ਕਿਉਂਕਿ ਇਹ ਤਿਉਹਾਰ ਤੇ ਭੈਣਾਂ ਕੁਛ ਨਾ ਕੁਛ ਆਪਣੇ ਭਰਾ ਨੂੰ ਕਹਿੰਦੀਆਂ ਨੇ ਤੇ ਹਾਂ
ਸਾਡਾ ਤਾਂ ਅਸੀਂ ਅਸੀਂ ਤਾਂ ਇਹੋ ਹੀ ਕਹਿੰਦੇ ਆ ਵੀ ਜੋ ਵੀ ਕ੍ਰਾਈਮ ਕਰਕੇ ਗਾਂਹ ਤੋਂ ਇਹ ਬਚਣ, ਅੱਜ ਆਪਦਾ ਇਹਨਾਂ ਨੂੰ ਬਚਣ ਦੇਣ ਭੈਣਾਂ ਨੂੰ ਵੀ ਅਸੀਂ ਗਾਂਹ ਤੋਂ ਕ੍ਰਾਈਮ ਕਰਕੇ ਨਹੀਂ ਆਵਾਂਗੇ, ਜੋ ਵੀ ਗਾਂਹ ਇਸ ਵਧੀਆ ਇਸ ਤੋਂ ਸੁਧਾਰ ਸੁਧਰ ਕੇ ਤੇ ਸਮਾਜ ਦੇ ਵਿੱਚ ਜਾਵਾਂਗੇ।
ਹੂੰ ਵੀਰੇ, ਕਿਹੋ ਜਿਹਾ ਲੱਗ ਰਿਹਾ ਭੈਣ ਨੂੰ ਮਿਲ ਕੇ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਟਾਈਮ ਬਾਅਦ ਮਿਲ ਰਹੇ ਹੋ ਅੱਜ?
ਮੈਂ ਸਾਲ ਬਾਅਦ ਮਿਲ ਰਿਹਾ ਆ।
ਸਾਲ ਬਾਅਦ ਮਿਲ ਰਹੇ ਹੋ।
ਹਾਂਜੀ।
ਉਡੀਕ ਰਹਿੰਦੀ ਹੈ?
ਹਾਂਜੀ ਹਾਂਜੀ ਹਾਂਜੀ।
ਤਾਂ ਛੋਟੀ ਭੈਣ ਵੀ ਪਹੁੰਚੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਵਾਸਤੇ ਤੇ ਅ, ਗੱਲਬਾਤ ਹੋਰ ਵੀ ਕਰਦੇ ਹਾਂ। ਤਾਂ ਜਿਸ ਤਰੀਕੇ ਨਾਲ ਪਰਿਵਾਰ ਇੱਥੇ ਪਹੁੰਚਦੇ ਨੇ ਤਾਂ ਭਾਵੁਕ ਕਾਫੀ ਜ਼ਿਆਦਾ ਹੋ ਜਾਂਦੇ ਨੇ ਤੇ ਉੱਥੇ ਇੱਕ ਛੋਟੀ ਗੁੜੀਆ ਵੀ ਜਦ- ਜਿਸ ਤਰੀਕੇ ਨਾਲ ਆਈ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੋਸ਼ਿਸ਼ ਕਰਾਂਗੇ।
ਅਰੁਣ ਕੁਮਾਰ।
ਭੈਣੇ, ਰੱਖੜੀ ਦੇ ਮੌਕੇ ਤੇ ਆਏ ਹੋ ਇੱਥੇ ਰੱਖੜੀ ਬੰਨ੍ਹਣ, ਕਿਹੋ ਜਿਹਾ ਲੱਗ ਰਿਹਾ ਜੀ?
ਬਸ ਵੀਰੇ, ਲੱਗਣਾ ਕੀ ਹੈ, ਤਾਂ ਇੱਕ ਮਜਬੂਰੀ ਆ, ਮਜਬੂਰੀਆਂ ਨੇ ਇਹ ਕਾਦੀਆਂ ਰੱਖੜੀਆਂ ਨੇ, ਬਸ ਕੀ ਕਰਿਆ ਜਾਵੇ, ਸ ਸਮਾਂ ਹੀ।
ਹੂੰ ਕਿੰਨੇ ਸਮੇਂ ਬਾਅਦ ਮਿਲੇ ਹੋ ਅੱਜ ਭਰਾ ਨੂੰ ਇਸ ਤਰੀਕੇ ਨਾਲ?
ਗਿਆਰਾਂ ਤਰੀਕ ਨੂੰ ਮਹੀਨਾ ਹੋ ਜਾਣਾ।
ਗਿਆਰਾਂ ਤਰੀਕ ਨੂੰ ਮਹੀਨਾ ਹੋਇਆ ਵੀ ਇਹੋ ਜਿਹੇ ਮੌਕੇ ਉੱਤੇ ਇੱਥੇ ਆ ਕੇ ਰੱਖੜੀ ਬੰਨ੍ਹਣੀ ਪੈ ਰਹੀ, ਕਿੱਥੇ ਘਰੇ ਬੰਨ੍ਹਦੇ ਹੁੰਦੇ ਸੀਗੇ।
ਹਮ। ਇਹੋ ਜਿਹਾ ਵਕਤ ਵੀਰੇ ਪਰਮਾਤਮਾ ਕਿਸੇ ਦਾ ਨਾ ਪਾਵੇ, ਇਸ ਤਾਂ ਇਹ ਕਹਿਣਾ ਸਭ ਦੇ ਭਾਈ ਮਾਂ ਪੁੱਤ ਆਪਣੇ ਘਰ ਜਾਣ, ਇਹ ਬਹੁਤ ਕਸ਼ਟ ਆ
ਹੂੰ। ਤੋਹਫਾ ਤਾਂ ਵੀਰ ਹਾਲੇ ਇਸ ਟਾਈਮ ਕੁਝ ਨਹੀਂ ਦੇ ਸਕਦਾ, ਪਰ ਕੀ ਇਸ ਵਾਰੀ ਵਚਨ ਲੈ ਰਹੇ ਹੋ ਭਰਾ ਦੇ ਕੋਲੋਂ, ਕਿਉਂਕਿ ਇੱਥੇ ਜਦੋਂ ਪਹੁੰਚਦੇ ਹੋ ਭਰਾ ਵੀ ਅੱਖਾਂ ਨਮ ਹੁੰਦੀਆਂ ਨੇ?
ਵੀਰੇ। ਬਸ ਅਸੀਂ ਤਾਂ ਹੀ ਲੈਣੇ, ਪਰਮਾਤਮਾ ਤੰਦਰੁਸਤ ਆਪਣੇ ਘਰੇ ਆਵੇ, ਛੇਤੀ ਤੋਂ ਛੇਤੀ ਸਾਡੇ ਕੋਲ ਆਵੇ।
ਭੈਣੇ, ਰੱਖੜੀ ਬੰਨ੍ਹਣ ਆਏ ਹੋ ਭਰਾ ਨੂੰ ਅੱਜ, ਕਿਹੋ ਜਿਹਾ ਲੱਗ ਰਿਹਾ ਜੀ ਇੱਥੇ?
ਬਹੁਤ ਵਧੀਆ।
ਹੈਂ, ਵਧੀਆ ਲੱਗ ਰਿਹਾ ਜੀ।
ਦਸ। ਹਾਂਜੀ।
ਕਿੰਨੇ ਸਮੇਂ ਬਾਅਦ ਮਿਲੇ ਹੋ ਅੱਜ ਇੱਥੇ ਆ ਕੇ?
ਡੇਢ ਸਾਲ ਬਾਅਦ।
ਡੇਢ ਸਾਲ ਬਾਅਦ।
ਹਾਂਜੀ।
ਕਿਹੋ ਮਤਲਬ ਉਡੀਕ ਰਹਿੰਦੀ ਹੈ ਜੀ ਕਿੰਨਾ ਕੁ ਸਮੇਂ ਬਾਅਦ?
ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ, ਭਰਾਵਾਂ ਦੀ ਉਡੀਕ ਹੁੰਦੀ ਹੈ ਇਸ ਸਮੇਂ ਦੇ ਲਈ।
ਹੂੰ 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 ਹਾਏ, ਭਰਾ ਹਲੇ ਕੋਈ ਤੋਹਫਾ ਤਾਂ ਨਹੀਂ ਦੇ ਸਕਦਾ ਜੇ ਐਸੀ ਐਸੀ ਸਿਚੁਏਸ਼ਨ ਤੇ ਹੈ, ਤੇ ਇਸ ਤੋਂ ਵਾਅਦਾ ਕੀ ਲਿਆ ਵੀ ਕਦੋਂ?
ਬਸ ਇਹੀ ਕਹਿੰਦੀ ਹਾਂ, ਪ੍ਰਮਾਤਮਾ ਕਰੇ ਤੇ ਜਲਦੀ ਘਰੇ ਆ ਜਾਵੇ, ਬਸ ਹੋਰ ਕੁਛ ਨਹੀਂ ਚਾਹੀਦਾ।
ਹੂੰ ਉਡੀਕ ਇਸ ਗੱਲ ਦੀ ਹੈ।
ਹਾਂਜੀ।
ਤਾਂ ਭੈਣਾਂ ਜਿਸ ਤਰੀਕੇ ਨਾਲ ਰੱਖੜੀ ਇੱਥੇ ਬੰਨ੍ਹਣ ਪਹੁੰਚੇ ਨੇ, ਭੈਣੇ, ਰੱਖੜੀ ਬੰਨ੍ਹਣ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਵੀਰੇ ਨੂੰ ਮਿਲਣ, ਸਾਲ ਹੋ ਗਿਆ ਮਿਲੇ ਹੋਏ ਨੂੰ। ਹਾਂਜੀ।
ਸਾਲ ਬਾਅਦ ਜਦੋਂ ਇੱਥੇ ਮਿਲੇ ਹੋ, ਕਿੰਨੀ ਕੁ ਉਡੀਕ ਸੀਗੀ ਵੀ ਇੱਥੇ ਜਾਣਾ ਹੈ?
ਬਹੁਤ ਜ਼ਿਆਦਾ ਚਾਅ ਸੀ ਵੀ ਵੀਰੇ ਨੂੰ ਮਿਲਣਾ, ਸਾਲ ਬਾਅਦ ਮਿਲ ਰਹੇ ਹਾਂ। ਹਾਂਜੀ।
ਪਿਛਲੇ ਸਾਲ ਵੀ ਇੱਥੇ ਹੀ ਬੰਨੀ ਸੀ?
ਹਾਂਜੀ, ਪਿਛਲੇ ਸਾਲ ਵੀ ਇੱਥੇ ਹੀ ਬਣੀ।
ਤੇ ਅ, ਇਸ ਵਾਰੀ ਫਿਰ ਕੀ ਆਪਣੇ ਭਰਾ ਤੋਂ ਵਚਨ ਲੈ ਰਹੇ ਹੋ ਜਾਂ ਵਾਅਦਾ ਲੈ ਰਹੇ ਹੋ ਹੁਣ?
ਇਹੀ ਕਹਿ ਰਹੀ ਹਾਂ ਕਿ ਮੇਰਾ ਵੀਰਾ ਜਲਦੀ ਜਲਦੀ ਬਸ ਘਰ ਆ ਜਾਏ, ਬਹੁਤ ਟਾਈਮ ਹੋ ਗਿਆ ਨਾ ਵਿੱਚ ਆਏ ਨੂੰ। ਹਾਂਜੀ।
ਉਡੀਕ ਰਹਿੰਦੀ ਹੈ ਨਾ ਭਰਾ ਦੀ ਵੀ ਘਰੇ ਬੰਨੀਏ, ਕਿੱਥੇ ਪਹਿਲਾਂ ਘਰੇ ਖੇਡਣਾ, ਸਾਰਾ ਕੁਝ ਕਰਨਾ, ਖੱਪ ਪਾਉਣੀ ਨਾ, ਪਰ ਹੁਣ ਇੱਥੇ ਉਡੀ ਉਹ ਮਿਸ ਕਰਦੇ ਹੋਣਗੇ।
ਹਾਂਜੀ। ਹਾਂਜੀ। ਹਾਂਜੀ, ਯਾਦ ਕਰਦੇ ਹਾਂ ਬਹੁਤ ਜ਼ਿਆਦਾ।